ਬੀਤੇ ਦਿਨੀ ਫਤਿਹਗੜ੍ਹ ਚੂੜੀਆਂ ਵਿਖੇ ਹੋਏ ਦੋ ਸੁਨਿਆਰੇ ਭਰਾਵਾਂ ਦੇ ਨਾਲ ਗੋਲੀਕਾਂਡ ਤੋਂ ਬਾਅਦ ਅੰਮ੍ਰਿਤਸਰ ਦੇ ਗੁਰੂ ਬਾਜ਼ਾਰ ਦੇ ਪ੍ਰਧਾਨਾਂ ਨੇ ਪਰਿਵਾਰ ਨਾਲ ਮੁਲਾਕਾਤ ਕੀਤੀ। ਉਹਨਾਂ ਨੇ ਦੱਸਿਆ ਕਿ ਪਰਿਵਾਰ ਨੂੰ ਅਜੇ ਵੀ ਫੋਨ ਉੱਤੇ ਧਮਕੀਆਂ ਮਿਲ ਰਹੀਆਂ ਹਨ, ਪਰ ਪੁਲਿਸ ਪ੍ਰਸ਼ਾਸਨ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ। ਉਹਨਾਂ ਨੇ ਪੁਲਿਸ ਪ੍ਰਸ਼ਾਸਨ ਅਤੇ ਸਰਕਾਰ ਪਾਸੋਂ ਪਰਿਵਾਰ ਦੀ ਸੁਰੱਖਿਆ ਦੀ ਮੰਗ ਕੀਤੀ ਹੈ।
ਪਹਿਲਾਂ ਤੇ ਸਾਡੀ ਦੁਕਾਨ ਤੇ ਆਏ ਆ, ਆ ਕੇ ਇਹਨਾਂ ਨੇ ਸਾਡੇ ਮੇਰੇ ਹਸਬੈਂਡ ਤੇ ਮੇਰੇ ਵੱਡੇ ਵੀਰ ਜੀ ਦੇ ਉੱਤੇ ਗੋਲੀਆਂ ਚਲਾਈਆਂ ਨੇ। ਕੋਈ ਰੀਜ਼ਨ ਨਹੀਂ ਸਾਨੂੰ ਦੱਸਿਆ ਵੀ ਕਿਉਂ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ, ਸਿੱਧੀਆਂ ਇਹਨਾਂ ਨੇ ਗੋਲੀਆਂ ਚਲਾਈਆਂ। ਉਸ ਤੋਂ ਬਾਅਦ ਜਦੋਂ ਸਾਨੂੰ ਪਤਾ ਲੱਗਾ ਵੀ ਇਹਨਾਂ ਨੇ ਆਪ ਆਪਣੇ ਬੰਦਿਆਂ ਨੂੰ ਸਾਂਭਿਆ, ਇਹਨਾਂ ਨੂੰ ਹਸਪੀਟਲ ਪਹੁੰਚਾਇਆ, ਇੱਥੇ ਆਏ ਆ ਤੇ ਉਹਨਾਂ ਨੇ ICU 'ਚ ਉਹਨਾਂ ਨੂੰ ਸ਼ਿਫਟ ਕਰ ਦਿੱਤਾ ਵਾ। ਉਸ ਤੋਂ ਬਾਅਦ ਹਜੇ ਵੀ ਮੈਨੂੰ ਨਹੀਂ ਪਤਾ ਕਿ ਮੇਰੇ ਘਰ ਵਾਲੇ ਨੇ ਬਚਣਾ ਹੈ ਜਾਂ ਨਹੀਂ ਬਚਣਾ। ਸਾਨੂੰ ਨਹੀਂ ਪਤਾ ਸਾਡੇ ਜੀ ਬਚਣੇ ਆ ਨਹੀਂ ਬਚਣੇ ਆ। ਅਸੀਂ ਆਪਣੇ ਬੰਦੇ ਨੂੰ ਨਹੀਂ ਮੈਂ ਵੇਖ ਸਕਦੀ, ਮੈਨੂੰ ਅੰਦਰ ਨਹੀਂ ਜਾਣ ਦਿੱਤਾ ਜਾ ਰਿਹਾ। ਮੇਰੇ ਬੱਚੇ ਘਰ ਰੋਂਦੇ ਪਏ ਆ, ਮੈਂ ਦੱਸੋ ਕੀ ਕਰਾਂ? ਅੱਜ ਹੁਣ ਮੈਨੂੰ ਹੁਣੇ ਫੋਨ ਆਇਆ ਵਾ, ਮੈਨੂੰ ਕਹਿੰਦੇ ਆ ਵੀ ਅਸੀਂ ਤੁਹਾਡੇ ਪਰਿਵਾਰ ਦਾ ਕੋਈ ਜੀ ਰਹਿਣ ਨਹੀਂ ਦੇਣਾ। ਹੁਣ ਮੈਨੂੰ ਦੱਸੋ ਮੈਂ ਕਿੱਥੇ ਜਾਵਾਂ, ਕਿਹਨੂੰ ਕਹਾਂ? ਜਿਹੜੇ ਸਾਡੇ ਘਰ ਦੇ ਮੋਤਬਰ ਆ, ਉਹ ਤਾਂ ਤੁਸੀਂ ਮਾਰ ਕੇ ਅੰਦਰ ਪਾਤੇ ਆ, ਅਸੀਂ ਕਿੱਥੇ ਜਾਈਏ? ਪੁਲਿਸ ਕੰਪਲੇਨ ਕੀਤੀ ਆ। ਮੈਂ ਪ੍ਰਸ਼ਾਸਨ ਤੋਂ, ਮੀਡੀਆ ਤੋਂ ਸਭ ਤੋਂ ਜ਼ਿਆਦਾ ਇਹ ਮੰਗ ਕਰਦੀ ਪਈ ਆ ਕਿ ਮੇਰੀ ਗੱਲ ਨੂੰ ਪ੍ਰਸ਼ਾਸਨ ਤੱਕ ਪਹੁੰਚਾਇਆ ਜਾਵੇ ਵੀ ਸਾਡੀ ਹੈਲਪ ਕਰੋ।
ਸਾਡੇ ਬਰਾਦਰੀ ਸਵਰਨਕਾਰ ਸੰਘ ਦੀ ਕੋਈ ਮਕੀ ਸੁਰੱਖਿਆ ਨਹੀਂ ਹੈਗੀ। ਦਿਨ ਬੇ ਦਿਨ ਕਿਤੇ ਨਾ ਕਿਤੇ ਇੱਕ ਦੋ ਜੀ ਮਕੀ ਹਰ ਆਪਣੇ ਪਰਿਵਾਰ ਦੇ ਮਾਰੇ ਜਾਂਦੇ ਪਏ ਆ। ਜੇ ਅੱਜ ਕਿਤੇ ਇਹਨਾਂ ਨੇ ਹਿੰਮਤ ਕਰਕੇ ਇਹ ਆਪਣਾ ਬਚਾਅ ਕੀਤਾ ਵਾ ਤੇ ਇਹ ਬਹੁਤ ਬਹਾਦਰੀ ਵਾਲੀ ਗੱਲ ਏ ਕਿ ਇਹ ਨਹੀਂ ਤੇ ਇਹਨਾਂ ਸਾਰੇ ਜੀਆਂ ਨੂੰ ਇਹਨਾਂ ਨੇ ਇੱਥੇ ਮਕੀ ਮਾਰ ਕੇ ਚਲੇ ਜਾਣਾ ਸੀ। ਹੁਣੇ ਹੁਣੇ ਮੈਂ ਇੱਥੇ ਆਇਆ ਵਾਂ, ਇਹਨਾਂ ਦੇ ਪਰਿਵਾਰ ਨੂੰ ਉਹਨਾਂ ਦੀਆਂ ਧਮਕੀਆਂ ਆਉਂਦੀਆਂ ਪਈਆਂ ਵਾ ਕਿ ਅਸੀਂ ਹੁਣ ਤੁਹਾਡੇ ਸਾਰੇ ਜੀਆਂ ਨੂੰ ਮਾਰ ਦੇਣਾ ਵਾ। ਪ੍ਰਸ਼ਾਸਨ ਨੂੰ ਚਾਹੀਦਾ ਕਿ ਇਹਨਾਂ ਦੀ ਸੁਰੱਖਿਆ ਵਾਸਤੇ ਕੋਈ ਨਾ ਕੋਈ ਇੰਤਜ਼ਾਮ ਕਰਨ, ਨਹੀਂ ਤੇ ਪੂਰੀ ਬਰਾਦਰੀ ਸਵਰਨਕਾਰ ਆਪਣੇ ਇਹਨਾਂ ਨਾਲ ਖਲੋ ਕੇ ਜੇ ਸਾਨੂੰ ਕੋਈ ਐਕਸ਼ਨ ਲੈਣਾ ਪਿਆ ਇਹਦੇ ਖਿਲਾਫ, ਅਸੀਂ ਜ਼ਰੂਰ ਲਵਾਂਗੇ ਜੀ। ਇਹ ਕੋਈ ਦੁਸ਼ਮਣੀ ਨਹੀਂ, ਨਾ ਇਹ ਉਹਨੂੰ ਜਾਣਦੇ ਸੀ ਕਦੀ, ਨਾ ਕਦੀ ਦੇਖਿਆ ਸੀ, ਨਾ ਇਹਨਾਂ ਵਗੈਰ ਮੱਕੀ ਕੋਈ ਵਾਕਫੀ ਸੀ ਇਹਨਾਂ ਨਾਲ।
ਇਕੱਲੇ ਮੁੰਡੇ ਦੇ ਪਿੱਛੇ ਪੰਜ ਜਣੇ ਲੱਗੇ ਰਹੇ ਗੱਡੀ ਤੇ, ਠੀਕ ਹੈ। ਉਹਨੂੰ ਹਰਾਸ ਕਰਨ ਦੀ ਕੋਸ਼ਿਸ਼ ਸੀ ਜਾਂ ਉਹਨੂੰ ਰਸਤੇ 'ਚ ਫੜਨ ਦੀ ਕੋਸ਼ਿਸ਼ ਸੀ ਜਾਂ ਉਹਨੂੰ ਮਾਰਨ ਦੀ ਕੋਸ਼ਿਸ਼? ਜੇ ਕੋਈ ਗੱਲਬਾਤ ਹੋਈ ਸੀ ਤੇ ਪੁਲਿਸ ਪ੍ਰਸ਼ਾਸਨ ਬੈਠਾ, ਉਹਨਾਂ ਨੂੰ ਦੱਸਦੇ ਜਾਂ ਉਹਦੇ ਪੇਰੈਂਟਸ ਉੱਥੇ ਬੈਠੇ ਸੀ, ਉਹਨਾਂ ਨਾਲ ਜਾ ਕੇ ਗੱਲ ਕਰਦੇ ਵੀ ਜੇ ਬੱਚੇ ਨੇ ਕੋਈ ਗਲਤੀ ਕੀਤੀ ਹੁੰਦੀ ਤੇ ਮਾਂ ਪਿਓ ਨੂੰ ਦੱਸਦੇ ਜਾ ਕੇ। ਬਟ ਇਹੋ ਜਿਹਾ ਕੋਈ ਇਨਸੀਡੈਂਸ ਹੋਇਆ ਨਹੀਂ ਜੋ ਸਾਨੂੰ ਸਮਝ ਆਈ ਹੈ। ਅਸੀਂ ਤੇ ਅੱਜ ਇਹੀ ਕਵਾਂਗੇ ਕਿ ਵੇਖੋ, ਪਰਿਵਾਰ ਦੀ ਸੁਰੱਖਿਆ ਬਹੁਤ ਯਕੀਨੀ ਬਣਾਈ ਜਾਏ। ਪ੍ਰਸ਼ਾਸਨ ਨੂੰ ਇੱਕੋ ਮੰਗ ਕਰਾਂਗੇ।